ਆਮ ਤੌਰ ਤੇ ਕਹਿੰਦੇ ਕਿ ਗੀਤਕਾਰ ਨੂੰ ਸਟਰਗਲ ਬਹੁਤ ਕਰਨੀ ਪੈਂਦੀ ਹੈ ਗੀਤ ਲਿਖ ਕੇ ਕਲਾਕਾਰਾਂ ਤੱਕ ਅਪਰੋਚ ਕਰਨੀ।
ਜੀ।
ਤੁਹਾਡੇ ਵਾਸਤੇ ਸਮਾਂ ਕਿੱਦਾਂ ਦਾ ਰਿਹਾ ਸੀਗਾ?
ਮੈਂ ਜਾਣੀ ਜਿਹੜਾ ਕਹਿੰਦੇ ਹੁੰਦੇ ਵੀ ਆਪਦੇ ਭੱਥੇ 'ਚ ਲੈ ਕੇ ਤੀਰ ਫਿਰਦਾ ਸੀ ਵੀ ਮੈਂ ਹੁਣ ਕਿੱਥੇ ਨਿਸ਼ਾਨੇ ਲਾਵਾਂ। ਉਹ ਵੀ ਸਟਰਗਲ ਦਾ ਸਮਾਂ ਸੀ ਉਹਦਾ। ਉਹ ਭਾਲਦਾ ਫਿਰਦਾ ਸੀ ਵੀ ਮੈਂ ਭੰਗੜੇ ਟੀਮਾਂ ਦੇ ਨਾਲ ਬੋਲੀਆਂ ਪਾਈ ਜਾਂਦਾ, ਕੋਈ ਸੂਤ ਨਹੀਂ ਲੱਗ ਰਿਹਾ।
ਅੱਛਾ,
ਉਹਨੇ ਕਿਹਾ ਜੀ ਵੀ ਮੈਂ ਤੁਹਾਡਾ ਨਾਮ ਬਹੁਤ ਸੁਣਿਆ, ਤੁਹਾਡੀ ਵਾਕਫੀਅਤ ਬਹੁਤ ਆ, ਕੁਛ ਮੇਰਾ ਕਰੋ।
ਟਿਊਨਿੰਗ ਕਿਵੇਂ ਫਿੱਟ ਬੈਠੀ ਤੁਹਾਡੀ?
ਉਹ ਕਹਿੰਦਾ ਹੁੰਦਾ ਸੀ ਬਈ ਦੋ ਦਿਲ ਜਦ ਮਿਲਦੇ ਨੇ, ਪੰਛੀ ਤਾਂ ਇੱਕ ਉੱਡਦਾ, ਖੰਭ ਦੋਨੋਂ ਹੀ ਹਿੱਲਦੇ ਨੇ।
ਹਾਂ,
ਉਹਨੂੰ ਮੇਰਾ ਮੈਟਰ ਫਿੱਟ ਬੈਠ ਗਿਆ, ਮੈਨੂੰ ਉਹਦੀ ਆਵਾਜ਼ ਫਿੱਟ ਬੈਠ ਗਈ।
ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ, ਕਿਹੋ ਜਿਹਾ ਹੋਣਾ ਮੁਖੜਾ ਵੇਖ ਕੇ ਮਰ ਗਿਆ ਨੀ। ਤਾਂ ਇਹ ਜਿਹੜੇ ਗੀਤ ਸਦਾ ਬਹਾਰ ਲਿਖੇ ਗਏ, ਉਦੋਂ ਕੀ ਸੋਚ ਕੇ ਲਿਖਿਆ ਸੀਗਾ?
ਟੋਟਲ 88 ਗਾਇਕਾਂ ਨੇ ਮੇਰੇ ਗੀਤ ਗਾਏ ਆ ਜੀ। ਸਰਦੂਲ ਸਿਕੰਦਰ, ਹੰਸਰਾਜ, ਅਨੁਰਾਧਾ ਪੌੜਵਾਲ, ਆਸ਼ਾ ਭੋਸਲੇ, ਸੁਰਿੰਦਰ ਲਾਡੀ, ਨਰਿੰਦਰ ਮਾਵੀ, ਸਤਵਿੰਦਰ ਬਿੱਟੀ, ਯੁੱਧਵੀਰ ਮਾਣਕ ਤੋਂ ਲੈ ਕੇ ਹਿੰਮਤ ਸੰਧੂ ਤੱਕ, ਮਨਮੋਹਨ ਵਾਰਸ, ਸਰਬਜੀਤ ਚੀਮਾ, ਹੁਣੀ ਲਿਸਟ ਬਹੁਤ ਲੰਮੀ ਆ। 154 ਗੀਤ ਤਾਂ ਇਕੱਲੇ ਬਿੰਦਰਖੀਏ ਨੇ ਗਾਏ, 10-15 ਬਿੱਟੀ ਨੇ ਗਾਏ, 10-15 ਹੰਸਰਾਜ ਨੇ।
ਜਦੋਂ ਗੱਡੀ ਲੀਹੇ ਪੈ ਜਾਂਦੀ ਹੈ, ਉਹ ਫਿਰ ਬੰਦਾ ਆਪਣਾ ਆਪ ਵੀ ਭੁੱਲ ਜਾਂਦਾ, ਕਿਉਂਕਿ ਉਹਨੂੰ ਉਹ ਹਵਾ ਜਿਹੜੀ ਹੈ ਨਾ, ਉਹ ਕਹਿੰਦੇ ਕਿ ਮਾਫਕ ਪੈ ਜਾਂਦੀ ਹੈ, ਕਿਉਂਕਿ ਬਹੁਤਿਆਂ ਨੂੰ ਹੰਢਾਉਣਾ ਨਹੀਂ ਆਉਂਦਾ, ਮਿਲ ਤਾਂ ਜਾਂਦਾ। ਤਾਂ ਉਹ ਤੁਸੀਂ ਤਾਂ ਚਸ਼ਮਦੀਦ ਰਹੇ ਉਸ ਸਮੇਂ ਦੇ, ਤਾਂ ਉਹ ਕਿਵੇਂ ਦਾ ਸਮਾਂ ਸੀਗਾ?
ਤਾਂ ਉਹ ਕਿਤੇ ਨਿਆਣਿਆਂ ਸਮੇਤ ਬਿੰਦਰਖੀਆ ਗਿਆ ਬੰਬੇ ਫਿਰਨ ਤੁਰਨ ਉੱਦਾਂ ਹੀ। ਉੱਥੇ ਬੰਬੇ ਦੇ ਵਿੱਚ ਵੱਡੇ ਸਾਰੇ ਚੌਂਕਾਂ ਦੇ ਵਿੱਚ, ਮੈਰਨ ਡਰਾਈਵ 'ਚ, ਜਿੱਥੇ ਹਿੰਦੀ ਫਿਲਮਾਂ ਦੇ ਵੱਡੇ ਬੋਰਡ ਲੱਗੇ ਹੁੰਦੇ, ਹੋਰਡਿੰਗ ਕਹਿੰਦੇ ਜਿਨ੍ਹਾਂ ਨੂੰ, ਉੱਥੇ ਮੁਖੜਾ ਦੇਖ ਕੇ ਦੇ ਲੱਗੇ ਹੋਏ ਸੀ।
ਬਿਲਕੁਲ ਬਿਲਕੁਲ, ਜੀ ਜੀ। ਅੱਜ ਕੱਲ੍ਹ ਬਹੁਤ ਸਾਰੇ ਲੋਕ ਨਾ ਮਨ ਦੇ ਵਿੱਚ ਇਹ ਵਲਵਲਾ ਰੱਖਦੇ ਆ, ਖਾਸ ਤੌਰ 'ਤੇ ਗੀਤਕਾਰ, ਕਿ ਸਾਡੇ ਕੋਲੋਂ ਸਿੰਗਰ ਨੇ ਗਾਣਾ ਤਾਂ ਲੈ ਲਿਆ, ਜਾਂ ਸਾਡਾ ਨਾਂ ਨਹੀਂ ਪਾਇਆ, ਜਾਂ ਸਾਨੂੰ ਪੈਸੇ ਨਹੀਂ ਦਿੱਤੇ, ਸਾਡਾ ਪੈਸਾ ਮਾਰ ਗਿਆ। ਉਹ ਤੁਹਾਡੇ ਨਾਲ ਕਦੀ ਇੱਦਾਂ ਦਾ ਹੋਇਆ ਸੀਗਾ ਉਸ ਸਮੇਂ ਦੇ ਵਿੱਚ?
ਜਿਹੜੇ ਉਹ ਬੁਕਿੰਗ ਕਰਨ ਵਾਲੇ ਕਲਰਕ ਬੈਠੇ ਹੁੰਦੇ ਸੀ ਕਲਾਕਾਰਾਂ ਦੇ, ਉਹੀ ਨਹੀਂ ਸੀ ਪੈਰ ਲੱਗਣ ਦਿੰਦੇ।
ਸਿੰਗਰ ਹੈ, ਉਹਨੂੰ ਬਾਊਂਸਰ ਬਹੁਤ ਲੈ ਕੇ ਜਾਣੇ ਪੈਂਦੇ ਆ ਸਟੇਜ ਤੱਕ। ਤਾਂ ਜਿਹੜਾ ਪੁਰਾਣਾ ਸਮਾਂ ਸੀ, ਲੋਕ ਉਹ ਭੋਲੇ ਭਾਲੇ ਪਿੰਡਾਂ ਵਾਲੇ, ਉਹ ਨਜ਼ਾਰਾ ਹੀ ਵੱਖਰਾ ਸੀਗਾ। ਤਾਂ ਉਦੋਂ ਪਿਆਰ ਕਿੱਦਾਂ ਦਾ ਮਿਲਦਾ ਸੀਗਾ ਜਦੋਂ ਸਟੇਜ 'ਤੇ ਜਾਂਦੇ ਸੀ ਪਿੰਡਾਂ ਦੇ ਵਿੱਚ ਪ੍ਰੋਗਰਾਮ ਲਾਉਣ?
ਉਦੋਂ ਜਿਹੜੇ, ਜੇ ਆਪਾਂ ਕਹੋ ਨਾ, ਉਦੋਂ ਦੇ ਜਿਹੜੇ ਮੰਤਰੀ ਸੀ ਜਾਂ MLA ਸੀ, MP, ਇਹਨਾਂ ਨੂੰ ਵੀ ਗਨਮੈਨਾਂ ਦੀ ਲੋੜ ਨਹੀਂ ਸੀ ਪੈਂਦੀ।
ਤੁਸੀਂ ਕਿਹੜੀ ਲਿਖਤ ਮੰਨਦੇ ਹੋ ਕਿ ਯਾਰ ਆਹ ਤਾਂ ਬਹੁਤ ਕਮਾਲ ਲਿਖਿਆ ਗਿਆ?
ਉਹੀ ਘਰ ਹੈ ਉਹੀ ਵਿਹੜਾ, ਕਾਹਦਾ ਮਾਣ ਭਰਾਵਾਂ ਨਾਲ, ਮਾਂ ਮੈਂ ਮੁੜ ਨੀ ਪੇਕੇ ਆਉਣਾ, ਪੇਕੇ ਹੁੰਦੇ ਮਾਵਾਂ ਨਾਲ।
ਕੰਟਰੋਵਰਸੀਆਂ ਜਿਹੀਆਂ ਬਹੁਤ ਕ੍ਰੀਏਟ ਹੋਣ ਲੱਗ ਪਈਆਂ, ਕੋਈ ਕਿਸੇ 'ਤੇ ਲਾ ਕੇ ਗਾਣਾ ਬਣਾ ਦਿੰਦਾ, ਕੋਈ ਕਿਸੇ 'ਤੇ ਗਾਣਾ ਬਣਾ ਦਿੰਦਾ, ਤੂੰ ਫਲਾਣਾ ਤੇ ਮੈਂ ਫਲਾਣਾ। ਉਦੋਂ ਤਾਂ ਮੇਰੇ ਹਿਸਾਬ ਨਾਲ ਸਾਰੇ ਲੈਜੈਂਡ ਸੀ, ਹੈ ਨਾ? ਤਾਂ ਉਹ ਸਮੇਂ ਦੇ ਵਿੱਚ ਹੁੰਦਾ ਸੀਗਾ ਇੱਦਾਂ ਵੀ ਯਾਰ ਨਹੀਂ, ਸੁਰਜੀਤ ਦਾ ਗਾਣਾ ਦੇਖ ਤਾਂ ਆਪਾਂ ਇਹ ਤੋਂ ਦੂਣਾ ਕਰਕੇ ਕੱਢਣਾ।
ਢਾਡੀ ਅਮਰ ਸਿੰਘ ਸ਼ੌਂਕੀ ਨੂੰ ਮੈਂ ਕਿਹਾ ਵੀ ਢਾਡੀ ਦੀਦਾਰ ਸਿੰਘ ਟਿੰਡਾ ਬਾਰੇ ਕੀ ਵਿਚਾਰ ਆ? ਉਹ ਕਹਿੰਦਾ ਇਹ ਤਾਂ ਤੁਹਾਡੇ ਮਾਲਵੇ ਦੇ ਮੇਲਿਆਂ ਨੇ ਇਹਨੂੰ ਢਾਡੀ ਬਣਾਤਾ, ਇਹਨੂੰ ਕੀ ਪਤਾ ਰਾਗ ਵੇਲਿਆਂ ਦਾ। ਤੇ ਜਦੋਂ ਰਟੈਨੇ ਨੂੰ ਪੁੱਛਿਆ, ਉਹਨੇ ਵੀ ਇਹੀ ਕਿਹਾ, ਉਹ ਐਵੇਂ ਹੀ ਇੱਕ ਦੋ ਗੀਤ ਜੇ ਚੱਲ ਗਏ ਟੁੱਟ ਭੱਜ ਜਿਹੀ, ਤੇ ਐਡੀ ਕਿੱਡੀ ਗੱਲ ਹੈ, ਸ਼ੌਂਕੀ ਕਿਤੇ ਕਿੱਡਾ ਕੁ ਰਾਗੀ ਆ।
ਤੁਹਾਨੂੰ ਫਿਰ ਸੰਧੂ ਸਾਹਿਬ ਕਿਸੇ ਲਿਖਤ ਤੇ ਮਲਾਲ ਹੈ?
ਇਹ ਹੁਣ ਮੈਨੂੰ ਲੱਗਦਾ ਉਮਰ ਦੇ ਪੜਾਅ ਤੇ ਜਾ ਕੇ ਜਾਂ ਵੀ ਇਹ ਜੱਟ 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 ਜਿਹਾ ਸਾਨੂੰ ਇੰਨਾ ਨਹੀਂ ਸੀ ਕਰਨਾ ਚਾਹੀਦਾ।
ਕਦੀ ਇਦਾਂ ਹੋਇਆ ਕਿ ਯਾਰੀ ਦੇ ਵਿੱਚ ਤੁਹਾਡੇ ਨਾਲ ਕੋਈ ਧੋਖਾ ਵੀ ਹੋ ਗਿਆ ਹੋਵੇ, ਵੀ ਲਿਖਤ ਜਾਂ ਹੁੱਕ ਲਾਈਨ ਤੁਸੀਂ ਲਿਖੀ ਹੋਵੇ, ਬਾਕੀ ਗਾਣਾ ਤੁਹਾਡਾ ਕਿਸੇ ਨੇ ਚੱਕ ਲਿਆ ਹੋਵੇ? ਜਦੋਂ ਨਾ ਸ਼ੋਹਰਤ ਮਿਲਦੀ ਹੈ, ਜਦੋਂ ਨਾਮ ਹੁੰਦਾ ਤਾਂ ਸਾਡਾ ਵੈਰ ਵੀ ਵੱਧ ਜਾਂਦਾ। ਪੁਰਾਣੇ ਸਮਿਆਂ ਦੇ ਵਿੱਚ ਤਾਂ ਸਾਡੇ ਜਿੰਨੇ ਲੈਜੈਂਡ ਗਾਇਕ ਹੋਏ ਆ, ਤਾਂ ਉਹ ਹੁੰਦਾ ਸੀਗਾ ਉਦੋਂ ਵੀ ਇਸ ਹਿਸਾਬ ਦੇ ਨਾਲ ਧਮਕੀਆਂ ਵਗੈਰਾ ਸੰਧੂ ਸਾਹਿਬ ਇਹ ਕਹਿੰਦੇ ਕਿ ਅੱਜ ਦੇ ਗਾਇਕਾਂ 'ਚ ਨਾ ਈਗੋ ਜੀ ਬਹੁਤ ਹੈ, ਪਹਿਲੇ ਤਾਂ ਚਲੋ ਕਹਿ ਦਿੰਦੇ ਕੋਈ ਗੱਲ ਨਹੀਂ, ਇੱਦਾਂ ਹੁੰਦਾ ਸੀਗਾ।
ਬਿਲਕੁਲ ਸੀਗਾ।
ਅੱਜ ਈਗੋ ਕਰਕੇ ਬੰਦੇ ਆਪਣਾ ਨੁਕਸਾਨ ਕਰਾ ਲੈਂਦੇ ਆ।
ਜਦੋਂ ਅਸੀਂ ਜਾ ਕੇ ਸ਼ਿਵ ਕੁਮਾਰ ਨੂੰ ਗੱਡੀ 'ਚੋਂ ਉਤਾਰਨਾ ਸੀ, ਰਿਸਪੈਕਟ ਦੇਣੀ ਸੀਗੀ, ਉਹ ਪਿਛਲੀ ਸੀਟ ਤੇ ਬੈਠਾ ਕਹਿੰਦਾ ਪਹਿਲਾਂ ਮੇਰੇ ਪੇਮੈਂਟ ਕਰੋ, ਮੈਂ ਫੇਰ ਬਾਹਰ ਆਊਂ।
ਹੂੰ।
ਗੱਲ ਮੁੱਕ ਜਾਣੀ ਪ੍ਰੇਮ ਕਹਾਣੀ, ਗੱਲਾਂ ਸੱਚੀਆਂ ਭਾਵੇਂ ਨਾ ਸੱਚ ਜਾਣੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ।
ਮੈਂ ਕੱਲ ਤੱਕ ਨਹੀਂ ਰਹਿਣਾ।